ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਹੋਣਗੇ। ਤੇ ਮੈਂ ਪ੍ਰਭਜੀਤ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅਸੀਂ ਜਿਹੜਾ ਵਾ ਉਹ ਤੁਹਾਡੇ ਨਾਲ ਕੋਈ ਨਾ ਕੋਈ ਜਿਹੜੀ ਹੈ ਨਿਤ ਨਵੀਂ ਵੀਡੀਓ ਲੈ ਕੇ ਆਉਂਦੇ ਆ। ਤੁਸੀਂ ਸਾਡੀ ਵੀਡੀਓ ਨੂੰ ਜਿਹੜਾ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ, ਤੇ ਇਸੇ ਤਰੀਕੇ ਦੇ ਨਾਲ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਤੇ ਅਸੀਂ ਜਿਹੜੇ ਆ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਜਿਹੜੀਆਂ ਅਸੀਂ ਰੈਮੇਡੀ ਤੁਹਾਨੂੰ ਕੋਈ ਵੀ ਡਰਿੰਕ ਆ ਕੁਝ ਵੀ ਦੱਸਦੇ ਆ, ਤੁਸੀਂ ਇਹਨੂੰ ਜਿਹੜਾ ਵਾ ਉਹ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਪਲਾਈ ਕੁਛ ਕਰ ਰਹੇ ਨੇ, ਤੇ ਤੁਸੀਂ ਇੱਕ ਟਰਾਈ ਜ਼ਰੂਰ ਕਰਿਆ ਕਰੋ। ਤੇ ਇਹ ਜਿਹੜੀਆਂ ਨੇ ਇਹ ਅਜਮਾਈਆਂ ਹੋਈਆਂ ਜਿਹੜੀਆਂ ਰੈਮੇਡੀਜ਼ ਨੇ, ਤੇ ਹਰ ਇੱਕ ਚੀਜ਼ ਜਿਹੜੀ ਆ ਉਹ ਕੋਈ ਵੀ ਇੱਧਰ ਉੱਧਰ ਦੀ ਨਹੀਂ ਦੱਸਦੇ ਹੈਗੇ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰ ਰਹੇ ਹਾਂ ਫੇਸ ਦੇ ਉੱਤੇ ਗਲੋ ਲਿਆਉਣ ਵਾਸਤੇ ਐਜ਼ ਏ ਨਾਈਟ ਕਰੀਮ ਦੇ ਤੌਰ ਤੇ, ਤੇ ਡੇ ਦੇ ਵਿੱਚ ਵੀ ਦਿਨ ਦੇ ਟਾਈਮ ਵੀ ਅਸੀਂ ਮਾਰਨਿੰਗ ਨੂੰ ਵੀ ਆਪਣਾ ਫੇਸ ਵਾਸ਼ ਕਰਕੇ ਤੇ ਇਹਨੂੰ ਯੂਜ਼ ਕਰ ਸਕਦੇ ਹਾਂ। ਬਟ ਜਦੋਂ ਅਸੀਂ ਇਹਨੂੰ ਨਾਈਟ ਦੇ ਵਿੱਚ ਇਹਦਾ ਜਿਹੜਾ ਯੂਜ਼ ਕਰਦੇ ਹਾਂ ਤਾਂ ਇਹਦਾ ਜਿਹੜਾ ਬੈਸਟ ਰਿਜ਼ਲਟ ਆਉਂਦਾ ਹੈ। ਤੇ ਉਹ ਚੀਜ਼ ਕੀ ਆ? ਉਹ ਹੈ ਜੀ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਬੈਸਟ ਪ੍ਰੋਪਰਟੀਜ਼ ਵਾਲਾ, ਗੁਣਾਂ ਨਾਲ ਜਿਹੜਾ ਵਾ ਭਰਪੂਰ, ਬਹੁਤ ਹੀ ਜ਼ਿਆਦਾ ਯੂਜ਼ਫੁਲ, ਬੈਨੀਫੀਸ਼ੀਅਲ ਹੁੰਦਾ ਹੈ। ਤੇ ਇਹ ਸਾਡੇ ਫੇਸ ਤੇ ਜਾਂ ਬਾਡੀ ਦੇ ਉੱਤੇ ਕਿਸੇ ਵੀ ਪਾਰਟ ਉੱਤੇ ਜਿਹੜਾ ਵਾ ਕੋਈ ਜਲੇ ਦਾ ਨਿਸ਼ਾਨ ਜਾਂ ਕੋਈ ਦਾਗ ਧੱਬੇ ਹੁੰਦੇ ਆ, ਤੇ ਉਹਦੇ ਉੱਤੇ ਜਦੋਂ ਅਸੀਂ ਇਹ ਚੀਜ਼ ਨਾਰੀਅਲ ਦਾ ਤੇਲ ਲਗਾਉਂਦੇ ਆ, ਕੋਕੋਨਟ ਆਇਲ ਲਗਾਉਂਦੇ ਆ, ਤਾਂ ਉਹ ਜਿਹੜੇ ਸਾਡੇ ਦਾਗ ਧੱਬੇ ਆ ਉਹਨੂੰ ਰਿਮੂਵ ਕਰਨ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੈਲਪਫੁਲ ਹੁੰਦਾ ਹੈ। ਕਿਸੇ ਵੀ ਸਕਿਨ ਦੀ ਪ੍ਰੋਬਲਮ ਆ, ਕੋਈ ਐਲਰਜੀ ਟਾਈਪ ਆ, ਤੇ ਉਹਦੇ ਵਾਸਤੇ ਨਾਰੀਅਲ ਦਾ ਤੇਲ ਹੀ ਜਿਹੜਾ ਬੈਸਟ ਹੁੰਦਾ। ਤੇ ਤੁਸੀਂ ਜਿਹੜਾ ਵਾ ਕੋਕੋਨਟ ਆਇਲ ਦੇ ਵਿੱਚ ਇੱਕ ਚੀਜ਼ ਜਿਹੜੀ ਅਜਿਹੀ ਮਿਕਸ ਕਰੋਗੇ ਤੇ ਜਿਹਦੇ ਨਾਲ ਤੁਹਾਡਾ ਫੇਸ ਵਾ ਉਹਦੇ ਉੱਤੇ ਤੁਹਾਡੇ ਪਿਗਮੈਂਟੇਸ਼ਨ ਵਾ, ਛਾਈਆਂ, ਝੁਰੜੀਆਂ, ਰਿੰਕਲ ਕੁਛ ਵੀ ਆ ਜਿਹੜੇ ਆ ਉਹ ਹੋਣ, ਤੇ ਉਹਨਾਂ ਨੂੰ ਜਿਹੜਾ ਵਾ ਉਹ ਦੂਰ ਕਰਨ ਵਿੱਚ ਹੈਲਪ ਕਰਦਾ ਹੈ। ਤੇ ਜਦੋਂ ਤੁਸੀਂ ਰਾਤ ਨੂੰ ਲਗਾ ਕੇ ਉਸ ਚੀਜ਼ ਨੂੰ ਸੌਂ ਜਾਵੋਗੇ ਮਸਾਜ ਕਰਕੇ, ਤੇ ਸਵੇਰੇ ਜਦੋਂ ਆਪਣਾ ਫੇਸ ਤੁਸੀਂ ਵਾਸ਼ ਕਰੋਗੇ ਪਾਣੀ ਦੇ ਨਾਲ, ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਫੇਸ ਕਿੰਨਾ ਸੌਫਟ ਤੇ ਗਲੋਇੰਗ ਹੋ ਜਾਂਦਾ ਹੈ। ਤੇ ਉਹ ਚੀਜ਼ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਜੀ ਚਾਹੀਦਾ ਏ ਇਹ ਕੱਚ ਦੀ ਸ਼ੀਸ਼ੀ, ਕੱਚ ਦਾ ਬਾਉਲ ਹੋ ਜਾਏ, ਕੱਚ ਦੀ ਸ਼ੀਸ਼ੀ ਆ, ਤੁਸੀਂ ਇਹੋ ਹੀ ਲੈਣੀ ਹੈ। ਤੁਸੀਂ ਇਹਦੇ ਵਾਸਤੇ ਪਲਾਸਟਿਕ ਦਾ ਕੋਈ ਵੀ ਬਰਤਨ ਯੂਜ਼ ਨਹੀਂ ਕਰਨਾ, ਕਿਉਂਕਿ ਅਸੀਂ ਇਹਨੂੰ ਜਿਹੜਾ ਵਾ ਸਟੋਰ ਕਰਕੇ ਰੱਖਣਾ। ਇਹਨੂੰ ਅਸੀਂ ਵਨ ਵੀਕ ਵਾਸਤੇ ਸਟੋਰ ਕਰਕੇ ਰੱਖਣਾ ਹੈ, ਤੇ ਤੁਸੀਂ ਓਨਾ ਹੀ ਬਣਾਓ ਜਿੰਨਾ ਵਨ ਵੀਕ ਦੇ ਵਿੱਚ ਇਹ ਖਤਮ ਹੋ ਜਾਏ। ਤੇ ਅਸੀਂ ਇਹ ਲੈ ਲਿਆ ਹੈ, ਕੱਚ ਦੀ ਸ਼ੀਸ਼ੀ ਲੈ ਲਈ ਹੈ। ਤੇ ਇਹਦੇ ਵਿੱਚ ਅਸੀਂ ਜਿਹੜੀ ਸਭ ਤੋਂ ਪਹਿਲਾਂ ਚੀਜ਼ ਐਡ ਕਰਾਂਗੇ ਜੀ, ਉਹ ਹੈ ਜੀ ਇਹ ਇਹ ਪੱਥਰ ਟਾਈਪ ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਹੈ। ਇਹ ਹੈ ਜੀ ਫਿਟਕਰੀ। ਫਿਟਕਰੀ ਜਿਹੜੀ ਆ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦੀ ਆ ਸਾਡੀ ਸਕਿਨ ਵਾਸਤੇ, ਜਿਹੜੀ ਆ ਉਹ ਵਧੀਆ ਹੁੰਦੀ ਆ। ਸਾਡੇ ਜਿਹੜਾ ਵਾ ਉਹ ਅਸੀਂ ਇਹਨੂੰ ਪਾਣੀ ਦੇ ਵਿੱਚ ਘੋਲ ਕੇ ਇਹਦਾ ਜਿਹੜਾ ਵਾ ਮੂੰਹ 'ਚ ਕੁਰਲਾ ਕਰ ਲਈਏ, ਸਾਡੇ ਮੂੰਹ ਦੀ ਜਿਹੜੀ ਸਮੈਲ ਦੂਰ ਹੋ ਜਾਂਦੀ ਆ। ਪਸੀਨੇ ਦੀ ਸਮੈਲ ਆਉਂਦੀ ਆ, ਇਹਦੇ ਨਾਲ ਅਸੀਂ ਜਿਹੜਾ ਬਾਡੀ ਵਾਸ਼ ਕਰ ਲਈਏ ਤੇ ਉਹਦੇ ਵਾਸਤੇ ਵੀ ਬਹੁਤ ਵਧੀਆ ਹੈ। ਤੇ ਜਿਹੜੇ ਸਾਡੇ ਫੇਸ ਤੇ ਅਨਵਾਂਟਡ ਹੇਅਰ ਆ, ਉਹ ਅਣਚਾਹੇ ਵਾਲ, ਫੇਸ਼ੀਅਲ ਹੇਅਰ ਆ, ਉਹਨਾਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰਦੀ ਹੈ। ਤੇ ਇਹ ਫਟਕਰੀ ਜਿਹੜੀ ਆ ਉਹ ਸਾਡੇ ਫੇਸ ਦੇ ਉੱਤੇ ਜਿੰਨੀ ਵੀ ਡਸਟ, ਗੰਦਗੀ ਜਿਹੜੀ ਆ ਉਹ ਜੰਮੀ ਹੋਏਗੀ, ਉਹਨੂੰ ਜਿਹੜਾ ਵਾ ਉਹ ਅੰਦਰੋਂ ਖਿੱਚ ਕੇ ਜਿਹੜੀ ਆ ਉਹ ਬਾਹਰ ਕੱਢਦੀ ਆ। ਤੇ ਇਸ ਕਰਕੇ ਅਸੀਂ ਜਿਹੜੀ ਫਟਕਰੀ ਆ ਉਹਨੂੰ ਲਵਾਂਗੇ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਇਹਦੇ ਵਿੱਚ ਪਾਵਾਂਗੇ ਜੀ ਕੋਕੋਨਟ ਆਇਲ। ਇੱਕ ਹਫਤੇ ਦੇ ਯੂਜ਼ ਜੋਗਾ ਤੁਸੀਂ ਓਨਾ ਕੁ ਬਣਾਉਣਾ, ਤੇ ਇਸ ਕਰਕੇ ਮੈਂ ਇਹਦੇ ਵਿੱਚ ਇੱਕ ਚਮਚ ਦੇ ਲਗਭਗ ਅਸੀਂ ਜਿਹੜਾ ਵਾ ਕੋਕੋਨਟ ਆਇਲ ਲੈ ਲਿਆ। ਤੇ ਉਹਦੇ ਵਿੱਚ ਇਹ ਜਿਹੜੀ ਫਟਕਰੀ ਆ, ਤੁਸੀਂ ਇਸੇ ਤਰੀਕੇ ਦੇ ਨਾਲ ਐਜ਼ it is ਜਿਸ ਤਰ੍ਹਾਂ ਹੈਗੀ ਆ, ਤੁਸੀਂ ਇਹਦੇ ਵਿੱਚ ਡਿਪ ਕਰ ਦਿਓ। ਤੇ ਡਿਪ ਕਰਕੇ ਤੇ ਇੱਕ ਮਿੰਟ ਵਾਸਤੇ ਤੁਸੀਂ ਇਹਨੂੰ ਇਹਦੇ ਵਿੱਚ ਜਿਹੜਾ ਵਾ ਘੁਮਾਓ। ਇਸ ਤਰੀਕੇ ਦੇ ਨਾਲ ਤੁਸੀਂ ਡਿਪ ਰਹਿਣ ਦਿਓ ਇੱਕ ਮਿੰਟ ਲਈ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਹਿਲਾ ਦਿਓ ਵਿੱਚ। ਤੇ ਇਹ ਫਟਕਰੀ ਜਿਹੜੀ ਆ ਆਪਣੀ ਜਿਹੜੀ ਗੁੱਡ ਪ੍ਰੋਪਰਟੀਜ਼ ਵਾ ਉਹ ਇਹਦੇ ਵਿੱਚ ਕੋਕੋਨਟ ਆਇਲ ਦੇ ਵਿੱਚ ਇਹਦੀਆਂ ਮਿਲ ਜਾਣਗੀਆਂ। ਇਹਨੂੰ ਜ਼ਿਆਦਾ ਚਿਰ ਡਿਪ ਕਰਕੇ ਨਹੀਂ ਤੁਸੀਂ ਰੱਖਣਾ, ਬਸ ਇੱਕ ਅੱਧੇ ਮਿੰਟ ਵਾਸਤੇ ਇਸ ਤਰੀਕੇ ਨਾਲ ਇਹਦੇ ਵਿੱਚ ਇਹਨੂੰ ਘੁਮਾ ਦਿਓ ਤੇ ਇਹ ਕੋਕੋਨਟ ਆਇਲ ਤੇ ਫਟਕਰੀ ਜਿਹੜੀ ਆ ਆਪਸ ਵਿੱਚ ਮਿਕਸ ਹੋ ਜਾਣਗੇ। ਤੇ ਛੋਟੀ ਜਿਹੀ ਫਟਕਰੀ ਜਿਹੜੀ ਆ ਕਾਫੀ ਹੁੰਦੀ ਆ, ਇਹ ਤੁਸੀਂ ਦਸ ਵੀਹ ਰੁਪਏ ਦੀ ਲਿਆ ਕੇ ਰੱਖ ਲਓ ਤੇ ਇਹ ਸਾਲਾਂ ਬੱਧੀ ਚੱਲ ਜਾਂਦੀ। ਹਾਂਜੀ, ਇਹ ਦੇਖੋ, ਅਸੀਂ ਫਟਕਰੀ ਜਿਹੜੀ ਆ ਉਹ ਬਾਹਰ ਕੱਢ ਲਈ ਹੈ ਤੇ ਇਹਦੇ ਨਾਲੋਂ ਜਿੰਨਾ ਵੀ ਆਇਲ ਵਾ ਉਹ ਅਸੀਂ ਜਿਹੜਾ ਵਾ ਸਾਫ਼ ਕਰਕੇ ਰੱਖ ਲਵਾਂਗੇ ਤੇ ਇਹਨੂੰ ਜਿਹੜਾ ਵਾ ਅਸੀਂ ਆਪਣੇ ਬਾਡੀ ਤੇ, ਆਪਣੇ ਫੇਸ ਤੇ ਜਿਹੜਾ ਵਾ ਉਹ ਯੂਜ਼ ਕਰ ਲਵਾਂਗੇ। ਤੇ ਇਹਨੂੰ ਲਗਾਉਂਦੇ ਸਾਰ ਹੀ ਜਿਹੜੀ ਸਾਡਾ ਫੇਸ ਵਾ ਉਹ ਇੱਕਦਮ ਗਲੋਇੰਗ ਹੋ ਜਾਂਦਾ। ਜਦੋਂ ਵੀ ਅਸੀਂ ਆਪਣਾ ਮੇਕਅਪ ਵਗੈਰਾ ਕੀਤਾ ਹੁੰਦਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਇਸ ਆਇਲ ਦੇ ਨਾਲ ਆਪਣਾ ਫੇਸ ਕਲੀਨ ਜਿਹੜਾ ਵਾ ਕਲੀਨਜ਼ਿੰਗ ਕਰ ਸਕਦੇ ਹੋ ਫੇਸ ਦੀ, ਫੇਸ ਨੂੰ ਕਲੀਨ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਫੇਸ ਵਾਸ਼ ਦੇ ਨਾਲ ਕਰੋ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਕੋਕੋਨਟ ਆਇਲ ਵਿੱਚ ਫਿਟਕਰੀ ਮਿਕਸ ਕਰ ਲਈਏ ਤੇ ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਕਰਾਂਗੇ ਜੀ ਵਿਟਾਮਿਨ ਈ ਦਾ ਕੈਪਸੂਲ। ਇੱਕ ਕੈਪਸੂਲ ਇਹਦੇ ਵਿੱਚ ਜਿਹੜਾ ਐਡ ਕਰਨਾ ਹੈ। ਵਿਟਾਮਿਨ ਈ ਜਿਹੜਾ ਵਾ ਉਹ ਫੇਸ ਵਾਸਤੇ ਬਹੁਤ ਹੀ ਵਧੀਆ ਹੈ ਤੇ ਇਹ ਵੀ ਜਿਹੜਾ ਵਾ ਉਹ ਖਾਣ ਦੇ ਵਿੱਚ ਤੇ ਫੇਸ ਤੇ ਲਗਾਉਣ ਦੇ ਜਿਹੜਾ ਵਾ ਉਹ ਹੇਅਰ ਵਾਸਤੇ ਵੀ, ਫੇਸ ਵਾਸਤੇ ਵੀ ਬਹੁਤ ਵਧੀਆ ਹੈ। ਤੇ ਤੁਸੀਂ ਜਿਹੜਾ ਵਾ ਵਿਟਾਮਿਨ ਈ ਦਾ ਕੈਪਸੂਲ ਸਿੱਧਾ ਡਾਇਰੈਕਟ ਆਪਣੇ ਫੇਸ ਤੇ ਨਹੀਂ ਲਗਾਉਣਾ, ਕਿਸੇ ਵੀ ਚੀਜ਼ 'ਚ ਤੁਸੀਂ ਇਹਨੂੰ ਕੋਕੋਨਟ ਆਇਲ ਦੇ ਵਿੱਚ ਮਿਕਸ ਕਰਕੇ ਲਗਾਓ ਤੇ ਬਹੁਤ ਹੀ ਵਧੀਆ ਹੁੰਦਾ ਹੈ। ਤੇ ਹੁਣ ਅਸੀਂ ਜਿਹੜਾ ਵਾ ਉਹ ਇਹ ਜਿਹੜਾ ਕੈਪਸੂਲ ਵਾ ਉਹ ਇਹਦੇ ਵਿੱਚ ਐਡ ਕਰ ਲਵਾਂਗੇ। ਤੇ ਕੈਪਸੂਲ ਨੂੰ ਐਡ ਕਰ ਲਿਆ ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਮਿਕਸ ਕਰ ਲਵਾਂਗੇ।
ਹੁਣ ਲਾਸਟ ਇੱਕ ਚੀਜ਼ ਇਹਦੇ ਵਿੱਚ ਅਸੀਂ ਐਡ ਕਰਨੀ ਹੈ, ਜਿਹੜੀ ਕਿ ਸਾਡੇ ਫੇਸ ਤੇ ਮੋਇਸਚਰਾਈਜ਼ ਵਾਸਤੇ ਤੇ ਗਲੋ ਵਾਸਤੇ ਬਹੁਤ ਵਧੀਆ, ਉਹ ਹੈ ਜੀ ਐਲੋਵੇਰਾ ਜੈਲ। ਤੇ ਤੁਸੀਂ ਐਲੋਵੇਰਾ ਜੈਲ ਦਾ ਵੀ ਇੱਕ ਚਮਚ ਜਿਹੜਾ ਵਾ, ਜਿੰਨਾ ਤੁਸੀਂ ਕੋਕੋਨਟ ਆਇਲ ਲਿਆ ਓਨਾ ਤੁਸੀਂ ਐਲੋਵੇਰਾ ਜੈਲ ਐਡ ਕਰ ਲੈਣੀ ਹੈ। ਇੱਕ ਚਮਚ ਅਸੀਂ ਜਿਹੜਾ ਵਾ ਐਲੋਵੇਰਾ ਜੈਲ ਦਾ ਲੈ ਲਿਆ ਤੇ ਇਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਜਿਹੜਾ ਵਾ ਉਹ ਇੱਕ ਤੋਂ ਦੋ ਮਿੰਟ ਚੰਗੀ ਤਰੀਕੇ ਦੇ ਨਾਲ ਹਿਲਾ ਲਵਾਂਗੇ। ਤੇ ਹਿਲਾ ਕੇ ਤੇ ਇੱਕ ਇਹ ਵਧੀਆ ਸਮੂਥ ਜਿਹੀ ਪੇਸਟ ਇਹਦਾ ਬਣ ਜਾਵੇਗਾ ਤੇ ਫੇਸ ਤੇ ਲਗਾਉਣ ਲਈ ਜਿਹੜਾ ਉਹ ਰੈਡੀ ਹੋ ਜਾਵੇਗਾ। ਤੇ ਇਹ ਦੇਖੋ, ਇੱਕ ਵਧੀਆ ਜਿਹੜੀ ਆ ਕਰੀਮ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਫੈਂਟ ਸਕਦੇ ਹੋ ਤੇ ਫਿਰ ਜ਼ਿਆਦਾ ਦੇਰ ਜਿਹੜੀ ਵੀਡੀਓ ਲੰਬੀ ਹੋ ਜਾਵੇਗੀ। ਤੇ ਇਹ ਹੁਣ ਜਿਹੜਾ ਵਾ ਪੇਸਟ ਬਣ ਕੇ ਤਿਆਰ ਹੋ ਗਿਆ ਤੇ ਇੱਕ ਵਧੀਆ ਜਿਹੜੀ ਨਾਈਟ ਕਰੀਮ ਤੇ ਡੇ ਕਰੀਮ ਬਣ ਕੇ ਤਿਆਰ ਹੋ ਗਈ ਆ। ਤੇ ਇਹ ਸਾਨੂੰ ਜਿਹੜੀ ਆ ਸਨ ਰੇਜ, ਸੂਰਜ ਦੀ ਰੋਸ਼ਨੀ ਤੋਂ ਵੀ, ਜਿਹੜਾ ਅਸੀਂ ਸਨਸਕਰੀਨ ਲਗਾਉਂਦੇ ਆ ਉਹ ਉਹਦਾ ਵੀ ਇਹ ਕੰਮ ਕਰਦਾ, ਸਾਡੇ ਉਹ ਸੂਰਜ ਦੇ ਇਫੈਕਟ ਤੋਂ ਬਚਾਉਂਦੀ ਹੈ, ਪਲੱਸ ਨਾਈਟ ਕਰੀਮ ਦਾ ਕੰਮ ਕਰਦੀ ਹੈ। ਤੇ ਇਹਨੂੰ ਤੁਸੀਂ ਥੋੜ੍ਹੀ ਜਿਹੀ ਆਪਣੇ ਫੇਸ ਤੇ ਲਗਾਉਣੀ ਹੈ ਤੇ ਆਪਣੇ ਫੇਸ ਦੀ ਚੰਗੇ ਤਰੀਕੇ ਨਾਲ ਜਿਹੜੀ ਹੈ ਮਸਾਜ ਕਰਨੀ ਹੈ। ਜਦੋਂ ਤੁਸੀਂ ਇਹਦੀ ਰੋਜ਼ ਲਗਾਓਗੇ, ਇਹਦੀ ਇਹਨੂੰ ਲਗਾ ਕੇ ਤੇ ਤੁਸੀਂ ਇੱਕ ਤੋਂ ਦੋ ਮਿੰਟ ਆਪਣੇ ਫੇਸ ਦੀ ਰੋਜ਼ ਡੇਲੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਫੇਸ ਵਾਸ਼ ਕਰਕੇ ਤੇ ਇਹਨੂੰ ਲਗਾ ਕੇ ਇਹਦੀ ਮਸਾਜ ਕਰੋਗੇ ਤੇ ਤੁਹਾਡਾ ਫੇਸ ਜਿਹੜਾ ਵਾ ਉਹ ਦਿਨਾਂ 'ਚ ਹੀ ਚਮਕ ਉੱਠੇਗਾ ਤੇ ਜਿਹੜੀ ਤੁਹਾਡੀ ਸਕਿਨ ਬੁਢਾਪੇ ਵੱਲ ਨੂੰ ਆਉਣ ਲੱਗਦੀ ਹੈ, ਢਿਲਕਣ ਲੱਗ ਪੈਂਦੀ ਹੈ, ਉਹ ਵੀ ਜਿਹੜੀ ਹੈ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਆਪਣਾ ਫੇਸ ਵਾ ਉਹਨੂੰ ਚਮਕਾ ਸਕਦੇ ਹੋ। ਤੇ ਇਹ ਜਿਹੜੀ ਰੈਮਡੀ ਹੈ ਉਹ ਯੂਜ਼ ਕਰਕੇ ਤੇ ਆਪਣੇ ਜਿਹੜੀ ਏਜ ਤੋਂ ਉਹ ਤੋਂ ਘੱਟ ਉਮਰ ਦੇ ਤੁਸੀਂ ਦਿਖ ਸਕਦੇ ਹੋ ਤੇ ਸਕਿਨ ਨੂੰ ਟਾਈਟ ਐਂਡ ਬ੍ਰਾਈਟ ਕਰ ਸਕਦੇ ਹੋ ਤੇ ਇੱਕਦਮ ਜਿਹੜੀ ਸਕਿਨ ਤੁਹਾਡੀ ਉਹ ਯੰਗਿਸਟ ਹੋ ਜਾਵੇਗੀ। ਤੇ ਇਹਨੂੰ ਤੁਸੀਂ ਰੋਜ਼ ਹੀ ਰਾਤ ਨੂੰ ਤਾਂ ਤੁਸੀਂ ਇਹਨੂੰ ਡੇਲੀ ਯੂਜ਼ ਕਰਨਾ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਜਿਹੜੀ ਆ ਰੈਮਡੀ ਆ, ਇਹ ਕਰੀਮ ਆ, ਤੁਹਾਨੂੰ ਇਹ ਪਸੰਦ ਆਈ ਹੋਵੇਗੀ ਤੇ ਇਹਨੂੰ ਬਣਾ ਕੇ ਟਰਾਈ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿਸ ਤਰੀਕੇ ਦਾ ਲੱਗੀ ਤੇ ਕਿਸ ਤਰੀਕੇ ਦਾ ਰਿਜ਼ਲਟ ਤੁਹਾਡੇ ਫੇਸ ਤੇ ਆਇਆ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।